ਮੇਰੇ ਕੋ ਪਖੰਡੀ ਸਾਧ ਦੇ ਕਾਰਨਾ ਮੈਂ ਕਿਦਾਂ ਕਰ ਰਿਹਾ ਖੰਡ ਓ ਮੰਤਰੂ ਮੰਤਰੂ ਸ਼ੰਤਰੂ ਸਵਾਹ ਦੰਦਵਾਹ ਓ ਮੰਤਰੂ ਮੰਤਰੂ ਗਰੰਤਰੂ ਕੋਈ ਬੰਦਨਾ ਮੱਥੇ ਲੱਗੇ ਕੋਈ ਜਾਨਵਰ ਨਾ ਮੱਥੇ ਲੱਗੇ ਬਾਬਾ ਜੀ ਰੱਖਿਆ ਕਰਿਓ ਪਿਛਲੇ 100 ਸਾਲ ਤੋਂ ਮੈਂ ਬੈਠਾ ਹਾਂ ਤੇ ਇਤਰਾ ਹੀ ਬੈਠੇ ਰਹਿੰਦਿਓ ਮੈਨੂੰ ਕੋਈ ਵੀ ਡਿਸਟਰਬ ਨਾ ਕੋਈ ਮੈਨੂੰ ਤੰਗ ਕਰਨਾ ਆਵੇ ਸ਼ਾਂਤੀ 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 ਸਵਾਹ ਯਾਰ ਕਹਿੰਦੇ ਨਾ ਬਾਬਾ ਬੜਾ ਮਸ਼ਹੂਰ ਹੋਇਆ ਪਹਾੜੀ ਲੱਕ ਜਾਇਆ ਵਾ ਹਾਂ ਉਹਨੂੰ ਚਲੀ ਆਏ ਵੀ ਚਾਚੇ ਬਾਰੇ ਪੁੱਛੇ ਚਾਚੇ ਕਹਿੰਦੇ ਨੋਆ ਪੁੱਤਰ ਘਰਵਾਰ ਕਰਤਾ ਉਹਨਾਂ ਨੇ ਹਾਂ ਪ੍ਰਾਪਰਟੀ ਸਭ ਕਰ ਲਈ ਉਹਨੇ ਜੇ ਉਹ ਪੌਲੀ ਪਿਛੇ ਹੋਈ ਮੈਂ ਉਹੀ ਤਾਂ ਤੈਨੂੰ ਕਹਿੰਨਾ ਸੀਗਾ ਵੀ ਪੈਸੇ ਤੇ ਜ਼ਿਆਦਾ ਸਾਰਾ ਕੁਝ ਪਾਈ ਜਾਂਦਾ ਨਹੀਂ ਪੈਸੇ ਸਾਰੇ ਪਾਈ ਜਾਂਦੇ ਕੋਈ ਮਨਾ ਨਹੀਂ ਕੀਤਾ ਕਿਸੇ ਨੂੰ ਵੀ ਵੀਰ ਕਿਸੇ ਦੇ ਪੈਸੇ ਮਰੇ ਜਾਂ ਕਿੱਦਾਂ ਆ ਪੈਸੇ ਸਭ ਕੋ ਦਿੰਦਾ ਪਿਆ ਆ ਆਪਣੇ ਆਪ ਨਹੀਂ ਨਜ਼ਰ ਆਉਂਦਾ ਵੀ ਹੁਣ ਯਾਰ ਕਿੱਥੇ ਚਲ ਗਿਆ ਆ ਕੱਲ ਮੇਰੇ ਕੋਲ ਜੀ ਪੈਸੇ ਆਏ ਆ ਕੱਲ ਹਾਂ ਭਾਈਆ ਪਰ ਲੋਕੇਸ਼ਨ ਦੇ ਤਾਂ ਕਿੱਥੇ ਐ ਕਿੱਥੇ ਵੇਖ ਲੈਣੇ ਆ ਕਿ ਸਿਆਣੇ ਨੂੰ ਪੁੱਛ ਲਈਏ ਉਹ ਮੈਨੂੰ ਮੇਰੇ ਇਹਨਾਂ ਉੱਥੇ ਤੇ ਭਾਰੇ ਇੱਕ ਬਾਬਾ ਬੰਦਾ ਆ ਕਹਿੰਦੇ ਬੜੀ ਗੱਲ ਬਾਤ ਚ ਹਾਂ ਉਹਦੇ ਨੂੰ ਪੁੱਛ ਕੇ ਉਹਨੇ ਕਿਹਾ ਚਾਚੇ ਬਾਰੇ ਚਲ ਆ ਫਿਰ ਵੀ ਯਾਰ ਆਪਣਾ ਥਾਣੋਂ ਰੋਟੀ ਰੋਟੀ ਲਿਆ ਸਾਨੂੰ ਚਾਚੇ ਨੇ ਫਿਰ ਵੀ ਅਮੇ ਯਾਰ ਚੰਗਾ ਲੱਗਾ ਮੈਂ ਠੀਕ ਆ ਇਹੋ ਬਾਬਾ ਬੈਠਾ ਜਾਂਦਾ ਹੈ ਹੈਂ ਹੇ ਬਾਬਾ ਹੇ ਬਾਬਾ ਮੈਂ ਮੰਮਾ ਕਰੂਗਾ ਕਰਾਮਾਤ ਪੁਛਾਂਗਾ ਕਰੂਗਾ ਇਹ ਕਰਾਮਾਤ ਕੋਈ ਕਰਦਾਊਗਾ ਫਿਰ ਸਮਝੋ ਵੀ ਇਹ ਤੋਂ ਸਭ ਕੁਝ ਹੋ ਜਾਊਗਾ ਹਾਂ ਠੀਕ ਹੈ ਕਿ ਨਹੀਂ ਮੈਂ ਕਰੂਗਾ ਕਰੂਗਾ ਬਾਬਾ ਜੀ ਬਾਬਾ ਜੀ ਅਸਰੀ ਗੁਰ ਬਾਬਾ ਜੀ ਕਰੂਗਾ ਕਰੂਗਾ ਨੂੰ ਮੈਂ ਮੋੜ ਤੇ ਦੂਰ ਦੂਰ ਬਈ ਬਾਬੇ ਲੱਗ ਰਹੇ ਵੇ ਇਹਦੇ ਬਾਦ ਸੰਤਾ ਵੀ ਮੋੜ ਵੀਦਾ ਬਾਦ ਇੱਧਰ ਆ ਰਹਾ ਕਰ ਮੈਂ ਸੰਤਾ ਦੂਰ ਐ ਬਈ ਦੂਰ ਬਈ ਕਰੂਗਾ ਅੱਛਾ ਓ ਹੋ ਹੋ ਆਖੜੂ ਬਾਬਾ ਇਹ ਦੂਮੇਂ ਓ ਮਾਖੜੂ ਵਾਖੜੂ ਯਾਰ ਸੇਹਰੇ ਤੇ ਬੈਠੇ ਬਾਬੇ ਸੁਣਾ ਲਈ ਬਾਬਿਆਂ ਨੂੰ ਬਾਅਦ ਸੁਣਾ ਲਾ ਬਾਬਾ ਜੀ ਓ ਬਾਬੇ ਬੱਚਾ ਕੀ ਹੋਇਆ ਬਾਬੇ ਸੇਹਰੇ ਤੇ ਬੈਠੇ ਹਨ ਸ਼ਾਮਾ ਪੈ ਗਈ ਤੁਹਾਡੇ ਚ ਅਹੀਂ ਉਹ ਪੈਣੇ ਭੱਜਦੇ ਲੀਡ ਤੇ ਹੱਸਿਆ ਇਹੋ ਬੱਚਾ ਅਹੀਂ ਬਾਬਾਈ ਬਹੁਤ ਦੁਰਵਾਇ ਉਹ ਦਿਲ ਲਾਪੇ ਲਵਾਉਂਦੇ ਆਏ ਬਾਬਾ ਆਪਣੇ ਬੰਦੇ ਨੂੰ ਆਂਬ ਲੈ ਆਣੇ ਆ ਤੇ ਆਪਣੇ ਬੰਦੇ ਨੂੰ ਲੱਭਦੇ ਆਏ ਆ ਤੇ ਸਾਨੂੰ ਪਤਾ ਲੱਗਾ ਵੀ ਇੱਥੇ ਕਿਸੇ ਸਿਆਣੇ ਨੇ ਦੱਸਿਆ ਸੀਗਾ ਵੀ ਜੇ ਬਾਬੇ ਕੋਲ ਜਾਓ ਤੁਸੀਂ ਉਹ ਤੁਹਾਨੂੰ ਸਿੱਧੇ ਰਾਹ ਪਾਊਗਾ ਹਾਂਜੀ ਚਲੋ ਬਾਗ ਜਾਓ ਮੈਂ ਕੋਈ ਬਾਬਾ ਬੂਬਾ ਨਹੀਂ ਹਾਂ ਸਮਝਾ ਚਲੋ ਨੇ ਬਾਬਾ ਇਹ ਉਹ ਤਾਂ ਮੈਂ ਇੱਥੇ ਆ ਕੇ ਬਰਫੀ ਭਗਤੀ ਕਹਿੰਦਿਆ ਵੀ ਯਾਰ ਮੈਨੂੰ ਕਦੇ ਕੋਈ ਡਿਸਟਰਬ ਨਾ ਕਰੇ ਮੈਂ ਰੱਬ ਕੋ ਰਾਤ ਦਿਨ ਇਹੋ ਮੰਗਦਾ ਵੀ ਮੈਨੂੰ ਕੋਈ ਬੰਦਾ ਆਣਾ ਪਰਿੰਦਾ ਟਕਰੇ ਤੇ ਇਹ ਫੇਰ ਪਤਾ ਨਹੀਂ ਕਿੱਥੋਂ ਆ ਜੀ ਜਿਹੜਾ ਇਛਣੀ ਕਰਾ ਨਹੀਂ ਲੱਗਦੇ ਮੈਨੂੰ ਵਾਹ ਜੀ ਚਾਚਾ ਜੀ ਨਹੀਂ ਲੱਗਦੀ ਵਾਹ ਚਾਚਾ ਜੀ ਲੱਗਦੇ ਬੜਾ ਬੋਖਾ ਸਾਡਾ ਚਾਚਾ ਗਵਾ ਗਿਆ ਬਾਬਾ ਜੀ ਸਾਡਾ ਉਹਨੂੰ ਲੱਭਾਏ ਮੈਂ ਕੀ ਕਰੂੰ ਬੱਚਾ ਤੇਰਾ ਚਾਚਾ ਤੂੰ ਜਾ ਕੇ ਡੂੰਡੋ

ਸਤ ਬੰਦਿਓ ਤੁਸੀਂ ਕਹਤ ਤਾ ਤੂੰ ਕਿਹੋ ਜੀਆਂ ਗੱਲਾਂ ਕਰਦਾ ਬਾਬਾ ਨਾ ਇਹੋ ਜੀਆਂ ਗੱਲਾਂ ਨਹੀਂ ਕਰੀ ਬਾਬਾ ਜੀ ਨਾਲ ਗੱਲ ਕਰਿਆ ਕਰ ਬਾਬਾ ਜੀ ਆਪ ਦੇ ਤੂੰ ਪਿਛਲੇ 100 ਸਾਲ ਤੋਂ ਮੈਂ ਬੈਠਾ ਆ ਮੈਂ ਇਹ ਇਹ ਬਾਬਾ ਜੀ ਨਾਲ ਬੋਲ ਜਰਾ ਵਾਹ ਸਹੀ ਜੀ ਬਾਬਾ ਜੀ ਸਾਡਾ ਚਾਚਾ ਹੀ ਬਾਬਾ ਜੀ ਹਾਂਜੀ ਸਾਡਾ ਚਾਚਾ ਜੀ ਦਾ ਬੰਦਿਆ ਚਾਚਾ ਉਹ ਬੜਾ ਕਾਰੋਬਾਰੀ ਇਹਦਾ ਸੈਟਿੰਗ ਚਾਚਾ ਦੇ ਦਾ ਉਹਦੇ ਬੱਚਿਆਂ ਨੇ ਕਿਹੜੇ ਘਰ ਦੁੱਖ ਦਾ ਨਿਕਲ ਘਰ ਬਾਹਰ ਕਰਤਾ ਤੇ ਉਹਨੇ ਕਿੱਧਰ ਗਾਇਬ ਆ ਐ ਮੀਨਾ ਨਾ ਦੇ ਤਾਂ ਬੜੀ ਬੁਰਦੁਰਾ ਅੱਛਾ ਬਾਬਾ ਕੋਈ ਕਰਾਮਾਤ ਆਦਿ ਵੀ ਸਾਡਾ ਚਾਚਾ ਇਹਦੇ ਬਾਰੇ ਤੁਹਾਨੂੰ ਕਿੰਨੇ ਦੱਸਿਆ ਕਿਹੜਾ ਕੰਜਾ ਦਾ ਜਨੇ ਤੁਹਾਨੂੰ ਮੇਰੇ ਬਾਰੇ ਇਹ ਸਾਨੂੰ ਪਿੰਡ ਚੋਂ ਪਤਾ ਲੱਗਾ ਆਖਿਆ ਵੀ ਉਹ ਉੱਚੀ ਪਹਾੜੀ ਉੱਤੇ ਕੋਈ ਸਿਆਣਾ ਬੰਦਾ ਬੈਠਾ ਆ ਤੇ ਉਹ ਮਤਲਬ ਤੁਹਾਡਾ ਹਾਲਾ ਕਰ ਦੂਗਾ ਤੁਸੀਂ ਮੇਰੇ ਬਾਰੇ ਕੁਝ ਜਾਣਦੇ ਨਹੀਂ ਜਾਣਦੇ ਤੇ ਹੈਗੇ ਨਹੀਂ ਪਿੰਡਾ ਉਹਨਾਂ ਨੇ ਕਿਹਾ ਵੀ ਤੁਹਾਨੂੰ ਸਿੱਧੇ ਰਾਹ ਪਾ ਦੂਗਾ ਬਾਬਾ ਉਹ ਅੱਛਾ ਹਾਂ ਕਿਤੇ ਉਹਦੇ ਚ ਕਰਾਮਾਤ ਬਹੁਤ ਆ ਬਾਬਾ ਜੇ ਉਹ ਪਿਆਰ ਨਾਲ ਤੇ ਮਨਾ ਲੋ ਦੇ ਤੇ ਬਾਜ਼ਾ ਤੇ ਚਾਚੀ ਵਰਗੀ ਆ ਰੇ ਮੇਸਾ ਹਾਂ ਇੱਕ ਇੱਕ ਵਸਕੀਮ ਲਾਉਂ ਕਿ ਇਸਕੀਮ ਲਾਉਂ ਕਰ ਕਰ ਟਾਡਾ ਪੜਾ ਕਰਨਾ ਹੀ ਪੈਣਾ ਫਿਰ ਮੈਨੂੰ ਲੱਗਦਾ ਤੁਸੀਂ ਵੀ ਦੂਹ ਹਜ਼ਾਰਾਂ ਕਿਲੋਮੀਟਰ ਵੇਖੋ ਚੀਨਾਂ ਦੇ ਬਾਰਡਰ ਤੇ ਆਏ ਜੇ ਲੱਪਣ ਵਾਸਤੇ ਚਲੋ ਲਵਾ ਦਿੰਨੇ ਤੁਹਾਨੂੰ ਟਾਡਾ ਚਾਚਾ ਹਾਂ ਕਰ ਹੱਥ ਬੱਚਾ ਇਹ ਦੇਖੀ ਹੈਗਾ ਓਕੇ ਉਸਕੋ ਮੈਂ ਥੋੜਾ ਸਾਈਡ ਪੇ ਰੱਖ ਲੇਤਾ ਹੂੰ ਫਿਰ ਇਹਨਾਂ ਕੰਜਦਾਨਾਂ ਨਾਲ ਕਰਦਾ ਚਾਚੇ ਨਾਲ ਭਾਈ ਮਿਲਦੀ ਸੀ ਯਾਰ ਹਾਂ ਬੱਚਾ ਕੀ ਹੈ ਤੇਰੇ ਹੱਥ ਚ ਵਿਖਾ ਵੇ ਇਹ ਨ ਪੱਥਰ ਆ ਪੱਥਰ ਆ ਯਾਰ ਤੂੰ ਤਾਂ ਕਰਾਮਾ ਦੇ ਦੇਖੀ ਹੁਣੇ ਤੈਨੂੰ ਇਹਦਾ ਫੁੱਲ ਨਾ ਬਣਾ ਕੇ ਦੱਸਾਂਗੇ ਤੇ ਗੱਲ ਕਰੀ ਚਲੋ ਇਹ ਖੋਲ ਮਟ ਲੈ ਇਹ ਨਾ ਬਾਬਾ ਤੂੰ ਬਿੱਥੇ ਫੁੱਲ ਫੁੱਲ ਤੋੜ ਕੇ ਰੱਖੇ ਇਹਦੇ ਇੱਥੇ ਵੀ ਲੱਗੇ ਕਿੰਨੇ ਵੜੇ ਇਹਦੇ ਦੋ ਰੰਗ ਦੇ ਕਰਕੇ ਵਿਖਾਓ ਤੇ ਫੇਰ ਤਾਂ ਅਸੀਂ ਤਾਂ ਮੰਨੀ ਹਾਂ ਦੋ ਰੰਗ ਹਾਂ ਸ਼ਾਂਤ ਆ ਇਹਨਾਂ ਦਾ ਚਾਚੇ ਦਾ ਬਾਬੇ ਹਿਮਕਰੀਮ ਵਾਲੇ ਚਾਚੇ ਹੀ ਸਾਡੇ ਬਾਬੇ ਹੈ ਇੰਕਰੀਮ ਵਾਲੇ ਦੀ ਜੈ ਦੋ ਰੰਗੇ ਮੰਦ ਇਹ ਪਤਾ ਨਹੀਂ 751 ਬਲਾਵਾ ਕਿੱਥੋਂ ਆ ਗਏ ਆ ਨੇ ਬਾਬਾ ਜੀ ਹੁਣ ਤੁਸੀਂ ਇਲਾਜ ਰੱਖਿਓ ਇਹ ਤੁਹਾਡਾ ਸਿਮਰਨਾ ਤਾਂ ਮੈਂ ਦਿੱਤਾ ਦੇ ਇੱਥੇ ਰੱਖੋ ਹੁਣ ਤੁਹਾਡੀ ਮਾਲਾ ਰੱਖਦੀ ਆ ਲਾਦਾ ਹੁਣ ਮੈਂ ਇਹਨਾਂ ਨਾਲ ਕੰਜਰਾਣਾ ਚੰਗੀ ਤਰ੍ਹਾਂ ਗੱਲ ਕਰਦਾ ਉਹ ਮੰਦੀ ਪਉਂਦਾ ਦਬਈ ਦੀ ਵਾਲਿਆ ਵੀ ਉਹ ਹੀ ਜੀ ਤਾ ਲਾ ਬੱਚਾ ਹੱਥ ਕਰ ਇਹ ਆ ਵੇਖਿਆ ਕੀ ਆ ਦੇਖੋ ਦੋਵੇਂ ਵੇਖ ਲਓ ਇਹ ਚਿੱਕੜੇ ਬਾਬਾ ਉਹ ਤਾਂ ਕਿਰਕਰਾਮਾਦ ਕਰਕੇ ਵਿਖਾਵਾਂਗਾ ਕਾਦਾ ਛੱਕੜ ਆ ਵੇ ਇਹ ਟਾਣੀ ਫੜਾਈ ਫਿਰਦਾ ਤੂੰ ਜਾਣੀ ਫੜਾਈ ਫਿਰਦਾ ਨਾ ਆ ਏ ਓ ਚਾਂਤਰ ਮੰਤਰੋ ਤੰਤਰੋ ਏ ਸਵਾ ਦੇਖੋ ਨਾ ਬਾਬਾ ਇਹ ਤਾਂ ਫੁੱਲ ਵਾਦੂ ਉਥੇ ਇਹਨਾਂ ਅੰਦਰ ਲੱਗੇ ਹੋਇਆ ਰਹੇ ਕੱਲ ਲੌਣੀਆਂ ਟਾਣੀਆਂ ਬਾਬਿਆਂ ਨੇ ਬਾਬਾ ਇਹ ਬਾਬਾ ਇਹ ਤਾਂ ਯਾ ਥੱਲੇ ਕਿੰਨੇ ਵੜੇ ਦੇ ਨਾਲ ਦੇ ਲੱਗੇ ਫੁੱਲ ਹੈ ਉਹ ਗੱਲ ਦੇ ਬਾਬਾ ਇੱਕ ਮਿੰਟ ਇਹ ਦੇ ਨਾਲ ਦੇ ਦੋ ਫੁੱਲ ਕਰਦੇ ਰੰਗਦੇ ਤਫੇ ਤੇ ਇਦੋਂ ਮੰਨ ਜੀ ਮੇਰੀ ਗੱਲ ਸੁਣ ਓਏ ਥੋਲੀ ਪੁੱਠਾਈ ਆ ਉਹ ਚਲੋ ਮੰਨ ਲੈਣੇ ਓਏ ਉਹ ਲੈ ਨੇ ਟੋਕੜਦੇ ਆਂਡੇ ਵਰਗਿਓ ਹਾਂਜੀ ਤੁਸੀਂ ਮੇਰੀ ਪ੍ਰੀਖਿਆ ਲੈਣ ਆਏਗੇ ਆਪਣਾ ਚਾਚਾ ਲੱਭੇ ਉਹ ਤੁਹਾਨੂੰ ਉਹਨਾਂ ਨੇ ਆਖਿਆ ਇਹਨਾਂ ਵੀ ਕਰਾਮਾਤ ਹੈਗੀ ਬਾਬੇ ਦੀ ਬਹੁਤ ਕਰਾਮਾਤ ਆ ਕਰ ਬੱਚਾ ਹਾ ਉਹ ਕਾ ਮਰੀਆਂ ਦੇ ਲੱਤੀ ਕਰ ਉਹਨਾਂ ਨੂੰ ਜਿੰਨਾਂ ਸੱਤ ਲੱਤ ਗਰੇ ਆ ਲੈ ਹੈਗੀ ਏ ਕੀ ਕਰਾਮਾਤ ਜਾਰੀ ਤੇ ਥੋਲੀ ਤੇਨ ਚਾਰੀ ਆਹੋ ਆ ਦੂਈ ਦੋ ਆ ਗਏ ਹੁਣ ਨੂੰ ਇੱਕ ਤਾਂ ਸਮਝ ਇਹ ਚਾਚਾ ਚਾਚੀ ਦੇ ਲੱਛਣ ਮਿਲਦੇ ਕੋ ਬੂਡ ਬ੍ਰਾਂਡ ਚਾਚਾ ਮੁੰਡਾ ਦਾ ਹੁਜੇ ਜਿਸ ਤਰ੍ਹਾਂ ਨੇ ਉਹ ਪੁਆਉਂਦੇ ਵੀ ਉਹੀ ਆ ਗੱਲਬਾਤ ਆਵਾਜ਼ ਵੀ ਹੋਈ ਹੋਈਗੀ ਤੇ ਜਾੜੀ ਬ੍ਰਾਂਡ ਹੋ ਪੁੰਹੰਦਾ ਇਹ ਯਾਰ ਘਰੋਂ ਵੀ ਕਹਿੰਦੇ ਸੀ ਨਾ ਵੀ ਕੱਢਿਆ ਇਹਨੂੰ ਘਰੋਂ ਕਿ ਆਇਆ ਵੀ ਲੱਗਦਾ ਇਹ ਮੈਨੂੰ ਜਾਣ ਕੇ ਨੇ ਇਸ ਬੰਦਲੇ ਆਈ ਜਿਹੜਾ ਇਹ ਆ ਗਿਆ ਹੈਗੇ ਪਹਾੜੀ ਉੱਤੇ ਆ ਗਿਆ ਕਿ ਨਹੀਂ ਹਾਂ ਮੈਂ ਆ ਤੇਰੀ ਤਾਂ ਮੇਰੀ ਤੇ ਮਾ ਕੇ ਅਖਪਾਰ ਨੂੰ ਤੇਰੀ ਆਲਾ ਜੜੀ ਬੁੱਟੀ ਜਾ ਆਪਣੇ ਚਾਚੇ ਦੇ ਉੱਤੋਂ ਦੀ ਸੱਤ ਵਾਰੀ ਵਾਰ ਕੇ ਸੁੱਟ ਜਿੱਦਣ ਏਡੀ ਕੋਈ ਉਧਰ ਤੇਰਾ ਚਾਚਾ ਹੋਊਗਾ ਤੁਹਾਡੇ ਮਾਦੇ ਤੇਰਾ ਕਰ ਕੋ ਸਾ ਤੇਰੀ ਮਾਦੀ ਚੜਾਓ ਹਾਂ ਮੇਰੇ ਤੋਂ ਨਹੀਂ ਆਪਣੇ ਤੋਂ ਵਾਰ ਚੱਲ ਓ ਬਾਬਿਆਂ ਨੂੰ ਪਰੇਸ਼ਾਨ ਨਹੀਂ ਕਰੀਦਾ ਪਿੱਛੋ ਦੀ ਪਿੱਛੋ ਦੀ ਕਮਾਏ ਦੇ ਪਤਾ ਨਹੀਂ ਕਿਥੇ ਲੱਗਦੀ ਆਹ ਚਾਹ ਦੂਰ ਦੇ ਲਾ ਕਿ ਤੇਰੇ ਲੱਗੇ ਨੀ ਭਾਈ ਚਾਚਾ ਖੋਲ ਮੋੜ ਮੈਂ ਕਿਸ ਦਾ ਚਾਚਾ ਨੀ ਓਏ ਲਗਣੀ ਬੜੇ ਬਾਬਾ ਬਾਬਾ ਤੈਨੂੰ ਲਵਦੇ ਫਿਰਦੇ ਕਿ ਮੂਹੇ ਭੇਦ ਬਦਲ ਕੇ ਯਾਰ ਬੈਠਾ ਯਾਰ ਰਾਤ ਇਹਨਾਂ ਨੁੱਖਾ ਕੰਮ ਹੋਇਆ ਕਰਾਮਾਤ ਮੈਂ ਅੱਗੇ ਹਮਾਲ ਲਿਆ ਚਾਹਾਂ ਓਏ ਭਗਤੀ ਕਰਨ ਵਾਤੇ ਮੈਨੂੰ ਇੱਥੇ ਟਿਕੰਦ ਓਏ ਇੱਥੇ ਟਿਕੰਦ ਚਾਚੇ ਸ਼ਿਰ ਤੋਂ ਤੇਰੇ ਨਾਲ ਰਹੇ ਆ ਤੇ ਅਸੀਂ ਤੇਰੀ ਜਣਾ ਜੀ ਰਹਾ ਜਣਾ ਮੇਰਾ ਨਾਲ ਰੱਖ ਆਹ ਨਹੀਂ ਸਾਨੂੰ ਕੋਈ ਪ੍ਰਵਾਹ ਨਹੀਂ ਪੈਸੇ ਤੇਰੇ ਆਉਂਦੇ ਰਿਹਾ ਸਾਰਾ ਕੁਝ ਆ ਰਿਆ ਨਾ ਬਤਨ ਤੇ ਤੋਣੇ ਨਾ ਹਾਂ ਬਤਲ ਤੇਰਾ ਸਾ ਚਾਹੀਦਾ ਸੀ ਸਾਨੂੰ ਚਾਚਾ ਬੂਰ ਗੜਿਆ ਕਿੱਥੇ ਕਿੰਨਾ ਫਿਰਦਾ ਰਿਆ ਨਾ ਇਹ ਭਗਵਾਨ ਕਰੋ ਗੱਡਿਆ ਕੀ ਬਦਾ ਕੀ ਰੋਟੀ ਪਾਣੀ ਛਕਿਆ ਕਿ ਨਹੀਂ ਛਕਿਆ ਜੋ ਚੈਨਾ ਤੇ ਉਹ ਰੋਟੀ ਪਾਣੀ ਦੀ ਕਿਹੜੀ ਗੱਲ ਕਰਦੇ ਤੇ ਭਗਵਾਨ ਨੇ ਸਿੱਧੀਆਂ ਤਾਰਾਂ ਜੋੜਦੀਆਂ ਨੇ ਮੈਂ ਆਪ ਤੇ ਹਾਂ ਤੁਹਾਨੂੰ ਤਾਲੀਆਂ ਮਗਾ ਦਵਾ ਉਧਰ ਮਾਲਾ ਵਿੱਚ ਚੈਨਾ ਵਿੱਚ ਭਰੀ ਨਹੀਂ ਨੇ ਉਹ ਚੂਚਾ ਆ ਗਿਆ ਫੜੀ ਚੈਨਾ ਵਿੱਚ ਭਰੀ ਨਹੀਂ ਨੇ ਇਹ ਚਾਂਦੀ ਦੀ ਚੈਨਾ ਉਧਰ ਆ ਤੂੰ ਕੈਂਟਰੀ ਵੇ ਤੂੰ ਇਹ ਕਿਹੜੇ ਲੱਡਾਂ ਨੇ ਫਾੜੇ ਕੋ ਪਤਾ ਕਿਥੋਂ ਚੁੱਕੀ ਫਿਰਦਾ ਇਹ ਸਮਾਨ ਮਮਾ ਇਹਦਾ ਸਮਾਨ ਹੈ ਇਹ ਮੇਰਾ ਪੁਰਾਣਾ ਸਮਾਨ ਆ ਬੱਚਾ ਇਹ ਥੋੜਾ ਜਿਹਾ ਬੇਸਹੀ ਜੇ ਮੈਂ ਬਰਫ਼ ਬਰਫ਼ ਦੇ ਪਹਾੜਾਂ 'ਚ ਤਪੱਸਿਆ ਕਰਨ ਆਉਣਾ ਤਾਂ ਮੈਂ ਆਪਣੀਆਂ ਚੀਜ਼ਾਂ ਨਾਲ ਆਉਂਦਾ ਇਹ ਕਿਥੇ ਲੋਕੇਸ਼ਨ ਲੱਭੀ ਨਹੀਂ ਦੇ ਹੋਏ ਲੱਭ ਤਾਂ ਲੈ ਗਣੀ ਆ ਹਾਰ ਕੇ ਆਈ ਇਹਨੂੰ ਲੋਕੇਸ਼ਨ ਉਹ ਕਿਆ ਬਾਤ ਕਿਹੜੇ ਇਲਾਕੇ ਉਹ ਠੰਡੇ ਇਲਾਕੇ ਵੀ ਗੁਰੂਆ ਇਹ ਗਰਮੀ 'ਚ ਮਰਨਦੇ ਆਹੋ ਇਹ ਥੰਡੇ ਠੰਡੇ ਸਹਾਰ ਠੰਢੀ ਛਾਵਾਂ ਤਾਂ ਤੇ ਕੀ ਤੇਰੇ ਮਨ ਨੂੰ ਆ ਗਿਆ ਕਿੱਥੇ ਗਿਆ ਗਿਆ ਜਾਵੇ ਸੋਚਿਆ ਵੀ ਮੈਂ ਹੀ ਬਾਬਾ ਹੀ ਇੰਕਰੀਮ ਆਏ ਤੇ ਬਾਬੇ ਫੀਮ ਫੀਮ ਲੱਗਣ ਦੇ ਆ ਜਿਹੜੇ ਇੱਥੋਂ ਤੱਕ ਚੜ ਕੇ ਆ ਗਏ ਆ ਬਾਬਾ ਤੁ ਆਖਿਆ ਕਿ ਵੀ ਤੁਹਾਨੂੰ ਮੈਂ ਸ਼ਰਾਬ ਦਵਾਂਗਾ ਤਾਂ ਹੁਣ ਸ਼ਰਾਬ ਤੇ ਫਿਰ ਕਰੀਏ ਫਿਰ ਆ ਗਿਆ ਆਪਨੇ ਬਲ ਤੇ ਸ਼ਰਾਬ ਦੇ ਨਾਲ ਪਾਣੀ ਤੇ ਨਾਲ ਪੁਜੀਆ ਤੁਹਾਨੂੰ ਮੈਂ ਇੱਥੇ ਆਂਦੇ ਨਾ ਮਗਾ ਕੇ ਤਾਂ ਨਾਲ ਨਹੀਂ ਫਿਰ ਹੁਣ ਸ਼ਰਾਬ ਦੀ ਗੱਲ ਦਿੱਤੀ ਸ਼ਰਾਬ ਦੇ ਦੇ ਸਾਨੂੰ ਤੇ ਫੇ ਬਈਏ ਪਤਿੰਨੇ ਜਾਣੇ ਮਜ਼ਾਕ ਨਹੀਂ ਕਰੀਦਾ ਮੈਂ ਪਿਛਲੇ ਪਤਾ ਕਿੰਨੇ ਸਾਲਾਂ ਤੋਂ ਉੱਥੇ ਭਗਤੀ ਦੇ ਬੈਠਾ ਹਾਂ ਹਾਂ ਜੀ ਜੇ ਮੇਰੇ ਮੂੰਹੋਂ ਇੱਕ ਵੀ ਅਪਸ਼ਕਤ ਨਿਕਲ ਗਿਆ ਨਾ ਤੇ ਤੂੰ ਇੱਥੇ ਸੜ ਕੇ ਸਵਾਹ ਰਹਿਣਾ ਨਾ ਤੇ ਸਾਨੂੰ ਚੁੱਕਣ ਦਾ ਟਾਈਮ ਨਹੀਂ ਲੱਗਣਾ ਬਾਬਾ ਜੀ ਅੱਬ ਮੋਖ ਨੂੰ ਨਟੋਂਦਾ ਪਿਆ ਜੀ ਇਹ ਕਿਹਦੇ ਕੋਲ ਆ ਜੀ ਓਏ ਇਹ ਕੀ ਲੱਗਦਾ ਇਹੋ ਜੇ ਗਲਤ ਕੰਮ ਨਹੀਂ ਬਾਬਿਆਂ ਦੀ ਚੀਜ਼ ਨੂੰ ਹੱਥ ਨਹੀਂ ਲਾਈਦਾ ਤੂੰ ਅਜੇ ਤੱਕ ਕੰਬਲੀ ਵਾਲੇ ਬਾਬਿਆਂ ਦਾ ਨਾਂ ਸੁਣਿਆ ਨਾ ਹਾਂਜੀ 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 ਬਾਬਾ ਹੁਣਾਂ ਦੀ ਕੰਬਲੀ ਨੂੰ ਕੋਈ ਹੱਥ ਨਹੀਂ ਲਾ ਸਕਦਾ ਉਸ ਤਰ੍ਹਾਂ ਇਹ ਮਫਲਰ ਨੂੰ ਕੋਈ ਹੱਥ ਨਹੀਂ ਲਾ ਸਕਦਾ ਜਿਹੜਾ ਲਾਵੇ ਪਸਮ ਹੋ ਜਾਂਦਾ ਸਾਾਨੂੰ ਚਾਚਾ ਮਿਲਿਆ ਚਾਚਾ ਚਾਚਾ ਮਿਲ ਗਿਆ ਹੁਣ ਠਾਕ ਰਿਓ ਨਾ ਜੀ ਨਾ ਆ ਪਹੁੰਚੇਲੇ ਜੱਥੇ ਚਾਚਾ ਉੱਥੇ ਨਾਲ ਜੇ ਮੈਂ ਬੱਕਰੀ ਤੇ ਤੁਸੀਂ ਲੈ ਲਓ ਮੈਂ ਪੀਣਾ ਗੱਲ ਵੀ ਨਹੀਂ ਮੈਂ ਬੱਕਰੀ ਤੇ ਤੁਸੀਂ ਲੈ ਲੇ ਇੱਧਰ ਵੇਖੋ ਵੇ ਆ ਦੁਨੀਆ ਦੇ ਇੱਧਰ ਵੇ ਆ ਵਾਹ ਮੈਂ ਸਪੋਸਟ ਆ ਗਿਆ ਤੈਨੂੰ ਦੁਨੀਆਦਾਰੀ ਜੇ ਤੁਹਾਨੂੰ ਫੋਨ ਤੇ ਪੈਸੇ ਕਾਹਦੇ ਤੇ ਹੁੰਦੇ ਫੋਨ ਤੇ ਹੁੰਦੇ ਨਾ ਚਾਚਾ ਮੈਂ ਇਹ ਕੁਛ ਉਹ ਕਹਿੰਦੇ ਤਾਂ ਪਹਿ ਪੈਂਦੇ ਆ ਠੇਕੇਦਾਰ ਮੈਨੂੰ ਪੈਸੇ ਪਾ ਰਿਆ ਮੈਂ ਗਾੜੀ ਤੁਹਾਨੂੰ ਪਾ ਰਿਆਂ ਚਾਚਾ ਇੱਧਰ ਇੱਧਰ ਸੁਣੇ ਚਾਚਾ ਕੋਈ ਸਾਡੀ ਬੀਤੀ ਸੁਣਾ ਆਪਣੀ ਕਿੱਥੇ ਕਿੱਥੇ ਗਿਆ ਵਾ ਚਾਚਾ ਕਿੰਨੀ ਚੇਰ ਹੋ ਗਿਆ ਵਾ ਕਈ ਸਾਲ ਲੱਗ ਲੇ ਬੇ ਪੁੱਤਰਾ ਓਏ ਓਏ ਤਨ ਮੈਂ ਸਾਰੀ ਹੱਟ ਬੀਤੀ ਸੁਣਾਉਂਗਾ ਸਾਰਾ ਕੁਝ ਦੱਸੂਗਾ ਕੋਈ ਗੱਲ ਨਹੀਂ ਤੂੰ ਹੀ ਮੇਰੇ ਬੱਚੇ ਨਿਕਲੇ ਮੈਂ ਦੇਖਾ ਪਤਾ ਨਹੀਂ ਕਿਹੜਾ ਇੱਥੇ ਮਾਨਸਾ ਆ ਗਿਆ ਵਾ ਜਿਹੜਾ ਮੈਨੂੰ ਤੰਗ ਕਰਨ ਆ ਕੇ ਆ ਗਿਆ ਉਹ ਮੈਂ ਤੇ ਭਰਾਵਾ ਆਪਣੇ ਬਾਲ ਬੱਚਿਆਂ ਤੋਂ ਡਰਦਾ ਸਾਰਿਆਂ ਤੋਂ ਡਰਦਾ ਇੱਥੇ ਤੂੰ ਕਿ ਆਵਾ ਘਰ ਦੀ ਮੇਰੀ ਨਹੀਂ ਮੈਨੂੰ ਚੰਗਾ ਚਾਹੁੰਦੀ ਮੈਂ ਕੀ ਕਰ ਸਕਦਾ ਫਿਰ ਮੈਂ ਇੱਥੇ ਆ ਗਿਆ ਪਹਾੜਾਂ 'ਚ ਆ ਕੇ ਤੇ ਆਪਣੇ ਬਰਫਦਾ ਲਾਕਾਮ ਅਨੁਸਾਰ ਆ ਉਹ ਪਾਕਿਸਤਾਨ ਨਾਲੇ ਵਹਿ ਮੈਂ ਫੇਰ ਤੇ ਭਗਤੀ ਕੰਡਾ ਪਿਆ ਤੇ ਚਾਚਾ ਕਹਿੰਦੇ ਪਹਿਲਾਂ ਮੈਂ ਗਿਆ ਕੁੰਭ ਦੇ ਮੇਲੇ ਪੁੱਤਰ ਅੱਛਾ ਜੀ ਠੀਕ ਹੈ ਉੱਥੇ ਉਹ ਵੇਖਿਆ ਨਾ ਕਿ ਦੰਡੇ ਦੇ ਵਾਲਾ ਜਿਹੜਾ ਦੰਡੇ ਮਾਰ ਮਾਰ ਕੇ ਜਾਂਦਾ ਸੀ ਹਾਂ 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 ਜੀ ਉਹਨੇ ਲੱਤ ਨਾ ਹੋ ਜਿਹੜੀ ਓਏ ਹੋ ਠੀਕ ਆ ਹਾਂ ਬੜੀ ਵਧੀਆ ਫੇਰ ਵੀ ਚਾਹੀਦੀ ਸੀ ਫੇਰ ਚਾਹੀਦੀ ਉਹ ਡਾਂਗ ਹੀ ਬੜਾ ਕਰਦਾ ਸੀ ਕਦੀ ਕੋ ਮੂਫਲੀ ਵਾਲੇ ਨੂੰ ਕੁੱਟਣ ਦਾ ਮਿੰਦਾ ਤੇ ਕਿਸੇ ਨੂੰ ਕੁੱਟਣ ਦਾ ਪੈਂਦਾ ਹਾਂ ਉੱਥੇ ਪੈ ਗਈ ਮੇਰੇ ਪਿੱਛੇ ਬੁੱਲਤ ਓਹ ਮੈਂ ਫੇਰ ਜੋ ਸੂਟ ਵਤੀ ਤੇ ਮੈਂ ਛੇਸ ਬਦਲਿਆ ਛੇਸ ਬਦਲ ਲਿਆ ਹਾਂ ਅੱਗੇ ਮੈਂ ਤਲਗਾ ਥੋੜਾ ਦਿਨ ਪੰਜਾਬ ਨੂੰ ਹਾਂਜੀ ਹਾਂਜੀ ਪੰਜਾਬ ਚ ਜਾ ਕੇ ਫਿਰ ਤਿੰਨ ਚਾਰ ਹੋਰ ਸੂਤਰ ਕਰਨ ਵਾਲੇ ਹਾਂਜੀ ਹਾਂਜੀ ਉਹ ਹੀ ਚੰਗੀ ਤਰ੍ਹਾਂ ਫਿਰ ਮੈਂ ਸੂਤਰ ਕੀਤੇ ਅੱਛਾ ਜੀ ਆ ਨਕੂ ਦਾਣਾ ਪੂਰਾ ਚਕਾ ਕੇ ਡਾਂਗਣਾ ਸਾਰਾ ਢੋਕ ਕੇ ਰੱਖਿਆ ਕੇ ਹੋਰ ਇਸ ਕੈਨਕ ਗੱਫਾ ਮਰਨ ਦੇ ਸਾਨੂੰ ਪਤਾ ਜਸ ਕਰੋਂ ਬਾਈ ਗੱਫਾ ਕਰੋਂ ਕੁੱਟ ਕੇ ਭੇਜਿਆ ਨਾ ਤਾਂ ਹੀ ਤਰਪਤਿਆ ਆਂ ਹੋਰ ਕਿੱਥੇ ਆ ਜਾਂ ਰੋ ਜਾਂਦਾ ਚਾਚੇ ਵੀ ਰੋਣ ਦੀ ਆਡੀ ਦੇ ਚਾਚੇ ਵੀ ਰੋਣ ਦੀ ਹਾ ਜੋਂਡੇ ਤੂੰ ਅੱਤਰ ਪੁੰਜਿਆ ਸਾਡੀ ਮਾਮਰ ਵੀ ਪੁੱਛ ਸਕਦੇ ਆਂ ਹਾਂ ਤੇ ਪੁੰਜੋ ਆਏ ਕਿ ਆਨੇ ਆ ਚਾਚੀ ਕਹਿੰਦੇ ਦੱਸ ਨਾ ਹੋਰ ਗੱਲਾਂ ਕਰ ਚੁੱਕੀਆਂ ਇਹ ਨਹੀਂ ਇੱਥੇ ਚਲੋ ਅਲੱਗ ਅਲੱਗ ਕਰਦੀ ਯਾਰੋ ਇਹ ਵੀ ਗੱਲ ਠੀਕ ਆ ਹੋਰ ਤੁਸੀਂ ਦੱਸੋ ਕਿ ਤੁਹਾਨੂੰ ਜੜੀ ਬੂਟੀ ਲਈਏ ਨਾ ਨਾ ਜੜੀ ਬੂਟੀ ਨਹੀਂ ਸਾਨੂੰ ਚਾਚਾ ਤੁਹਾਨੂੰ ਤੇਰਾ ਗਿੱਦੜ ਹੰਗੀ ਦੇ ਦਈਏ ਮਾਨ ਤੇਰਾ ਸਾਥ ਮਿਲ ਗਿਆ ਤੁਹਾਨੂੰ ਮੈਨ ਸਾਡਾ ਗੁਰੂ ਜੀ ਦੇ ਮਿਲ ਗਿਆ ਕੋਈ ਕਾਲਾ ਸੰਦੂਰ ਦੇ ਦਈਏ ਨਾ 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 ਕਾਲਾ ਬੱਕਰਾ ਦੀ ਸਿਰੀ ਦੇ ਦਈਏ ਤੁਹਾਨੂੰ ਤੇ ਗੱਲ ਬੱਕਰਾ ਛੱਡਿਆ ਤੇ ਬੱਕਰਾ ਸਿਰੀ ਵਾਧੂ ਆਪਣੇ ਉਥੇ ਛੱਡਿਆ ਬੱਕਰਾ ਤੇਰੇ ਕਰਕੇ ਚਾਹਣ ਤੇਰੇ ਵੇਖ ਲੈ ਸਵਾਲ ਤੇ ਉਹ ਮੈਨੂੰ ਤੁਸੀਂ ਦੇਦੇ ਸਾਨੂੰ ਉਲੂ ਦੀ ਓਏ ਉਲੂ ਦੇ ਮੂੰਹ ਵਾਲਿਆ ਮੈਂ ਨਾ ਕਾਲਾ ਜਾਦੂ ਕਰਦਾ ਤੇ ਨਾ ਮੈਨੂੰ ਕਾਲੇ ਜਾਦੂ ਦਾ ਕੋਈ ਇਲਮ ਹੈਗਾ ਨਮੈਂ ਸਿੱਧਾ ਸਾਦਾ ਤੁਹਾਨੂੰ ਆਪਾਂ ਨੂੰ ਧੱਕ ਤੂੰ ਭਰਾਵਾ ਐਵੇਂ ਜਾਣਾ ਵੀ ਲੈ ਲੋ ਜੇ ਇਹੋ ਜੀ ਬਰਫ਼ ਚ ਇਹੋ ਜੇ ਥਾਂ ਤੇ ਇਹੋ ਜੇ ਠੰਡੇ ਮੌਸਮਾਂ ਚ ਬਹਿ ਸਕਦੇ ਤੇ ਵੇਖ ਲੋ ਵਾਹ ਵਾਹ ਰਲ ਰਲ ਰੰਗ ਰੰਗ ਉੱਥੇ ਗਰਮੀ ਚ ਹੀ ਮਰਨ ਨੇ ਪੰਜਾਬ ਇੱਥੇ ਨਹੀਂ ਜਾਇ ਲਾਂਦੇ ਅੱਛਾ ਇਹਦੇ ਕੁੱਤੇ ਦੀ ਪੂਛ ਮੇਰੇ ਪਿੱਛੇ ਹੀ ਪੈ ਗਿਆ ਇਹਨਾਂ ਨੇ ਮੈਨੂੰ ਇਤਰਾ ਛੱਡਣਾ ਨਹੀਂ ਆ ਰਾਜੂ ਕੁਵਾੜੀਆ ਤੈਨੂੰ ਗੱਲਾਂ ਲਾਉਣੇ ਪੈਣੇ ਕਿ ਇਤਰਾ ਤੂੰ ਦੇ ਭਗਤੀ ਕਰਨਾ ਤੇ ਤੇਰੇ ਗਲ ਪਈ ਜਾਂਦੇ ਆ ਉਹ ਤੁਹਾਨੂੰ ਮੈਨਾ ਇਹੋ ਜੀ ਇੱਕ ਗਿੱਦੜ ਸਿੰਘੀ ਦੇ ਨਾ ਤੁਹਾਡੇ ਸੱਤਾ ਪੁਸਤਾ ਦਾ ਕਿ ਪੈਸੇ ਨਹੀਂ ਖਤਮ ਹੋਣਗੇ ਉਹ ਦਾਲਸਾ ਨਾ ਖਰਬੁਜਰੀ ਵੱਲ ਵਾਲਿਆ ਇੰਦਰੇ ਬੜੇ ਇਤੇਰ ਕੋ ਰਹਿਣ ਬਹਿਣਾ ਤੇਰੇ ਕੋ ਰਹਿਣਾ ਬਹਿਣਾ ਸਾਨੂੰ ਕੋਈ ਚਸਾਂ ਦੇ ਬੱਚਾ ਦੇਖ ਲੋ ਜਾਂ ਜੰਗਲੋਂ ਮੇ ਸੌਣਾ ਪੜੇ ਉਹ ਦਾਲ ਨਹੀਂ ਬਾਬਾਏ ਸੌਣਗੇ ਤੁਹਾਡੇ ਨਾਲ ਜੀ ਤੇਰੇ ਨਾਲ ਅੱਛਾ ਦੂਜੀ ਗੱਲ ਉਹ ਜਦੋਂ ਮੈਂ ਪੰਜਾਬ ਚੋਂ ਫੇ ਇੱਧਰ ਆਇਆ ਨਾ ਹਾਂਜੀ ਹਾਂਜੀ ਇੱਧਰ ਆ ਕੇ ਫੇ ਮੈਨੂੰ ਇੱਧਰ ਉੱਤਰਾਖੰਡ ਪਤਾ ਲੱਗਾ ਵੀ ਇੱਧਰ ਬਹੁਤ ਭਗਤੀ ਸਥਾਨ ਹੈ ਗਿਆ ਹਾਂਜੀ ਹਾਂਜੀ ਮੈਂ ਇੱਥੇ ਆ ਕੇ ਤੇ ਚਲੋ ਆ ਬਰਫ ਦੀਆਂ ਹਿਮਾਲਿਆ ਦੀਆਂ ਗੋਦੀਆਂ 'ਚ ਬਹਿ ਗਿਆ ਉਹ ਨਾਲੇ ਮੇਰਾ ਭਰਾ ਵੀ ਛੜਿਆ ਸੀ ਨਾ ਰੇਂਗਪਰੀਂ ਬਾਬਾ ਅੱਛਾ ਜੀ ਅੱਛਾ ਨਾਲੇ ਮੈਂ ਉਹਨੂੰ ਲੱਭ ਕੇ ਲਿਆਉਣਾ ਮੇਰਾ ਮੇਰਾ ਬੱਬੇ ਉਹ ਦੇ ਕੰਜਰ ਲੱਭਾ ਨਹੀਂ ਉਹ ਮੈਨੂੰ ਇੱਥੇ ਬਿਠਾ ਗਿਆ ਇਹ ਅੱਛਾ ਤੇ ਬੱਬੇ ਸਾਦਾ ਚੋਲੇ ਮੇਰੇ ਤੁਸੀਂ ਕਿਦੋਂ ਪਾ ਲਿਆ ਨਹੀਂ ਉਹ ਸਾਦਾ ਦੇ ਚੋਲੇ ਯਾਰ ਅਸੀਂ ਇਸ ਤਰ੍ਹਾਂ ਹੀ ਆ ਜਿ ਅੰਦਰ ਜੈਸਾ ਦੇਸ ਵੈਸਾ ਵੇਸ ਰੁਪਈਆ ਫੈਂਟ ਮੇਲਾ ਦੇਖਦੇ تھے ਕਿ ਕੋਈ ਕਾਂਡ ਕੀਤਾ ਦਾ ਮੋਟਾ ਵਾਹ ਹੋਰ ਕਰਨਾ ਇਹਨੇ ਹਾਂ ਭੱਜਿਆ ਕਰਦਾ ਵਾ ਤੇਰਾ ਨਾਮ ਵਜਦਾ ਗੱਲੇ ਨਾ ਇਹਨਾਂ ਨੂੰ ਨਾਮ ਤੇਰਾ ਵਜਦਾ ਵਾ ਹਾਂ ਕਿਹਦਾ ਇੱਥੇ ਕਾਰੋਬਾਰ ਛੋਹ ਹੋ ਗਿਆ ਪਤਾ ਕੋਈ ਨਹੀਂ ਨਹੀਂ ਕਾਰੋਬਾਰ ਦਤ ਚੱਲੇਦਾ ਉਹ ਉੱਥੇ ਵੀ ਬੜਾ ਚੱਲਦਾ ਸੀ ਇਹਦਾ ਪੱਥਰਾ ਟਿਕਾ ਮਾਰਿਆ ਇਹਨੇ ਪਤਾ ਕੋਈ ਨਹੀਂ ਪਤਾ ਇਹਦਾ ਕਾਰੋਬਾਰ ਉੱਥੇ ਬੜਾ ਵਧੀਆ ਚੱਲਦਾ ਹੈਗਾ ਇਹਦੇ ਜਾਣ ਕੋ ਨਿੱਤਰ ਦੇ ਬਾਰੇ ਪਤਾ ਨਹੀਂ ਕੀ ਇਹਦੇ ਜੜੀ ਬੂਟੀ ਲੱਭਣ ਆਇਆ ਕਿ ਕੀ ਕਰਨਾ ਆਏ ਇਹਨਾਂ ਨੂੰ ਕਹੇ ਵਾਲ ਚੱਲਨੇ ਆਉਣਾ ਹੈ ਪਾਣਾ ਇਹ ਤਾਂ ਨਹੀਂ ਦਵਾਈਆਂ ਦਾ ਬੜਾ ਬੜਾ ਕਲਾ ਕੀਮ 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 ਹਾਂ ਉਹ ਇਹ ਵਨੀ ਕਿਦਰ ਸਿੰਘੀ ਤੇ ਦੂਜੀ ਸਿੰਘੀ ਦਸੀ ਕਰਦਾ ਸੀ ਉਹ ਤੁਹਾਡੇ ਪਿੰਡ ਚ ਕਹਿੰਦੇ ਸ਼ੂਗਰ ਹੈਗੀ ਸ਼ੂਗਰ ਹੈ ਜੀ ਆ ਕਈਆਂ ਨੂੰ ਹੈਗੀ ਆ ਹੈਗੀ ਆ ਨਾ ਉਹ ਸ਼ੂਗਰ ਦਾ ਲਾਜਮੀ ਮੇਰੇ ਕੋਲ ਹੈਗਾ ਰਿਹਾ ਸ਼ੂਗਰ ਦੀ ਇੱਥੇ ਬੂਟੀ ਬਹੁਤ ਵਧੀਆ ਮਿਲਦੀ ਆ ਉਹ ਕਦੂ ਦੇ ਟਿੰਡ ਵਾਲੇ ਤੁਹਾਨੂੰ ਮੈਂ ਉਹ ਦੇ ਦਿੰਦਾ ਜਾ ਜਾ ਕੇ ਪਿੰਡ ਹੋਏ ਚਲੋ ਕੋਈ ਕਰ-ਵਰ ਖੋਲਿਆ ਕੋਈ ਨਹੀਂ ਜਾਓ ਹੋਏ ਦੇ ਜਾਓ ਜੀ ਮੈਂ ਵੀ ਭਾਲੀਆਂ ਤਪੱਸਿਆ ਕਰਦਾ ਫਿਰਦਾ ਕਹਿੰਦਾ ਜਿਹੜਾ ਮੈਨੂੰ ਇਨੇ ਸਾਲ ਹੋ ਗਏ ਤੇ ਮੈਨੂੰ ਭੰਗ ਨਾ ਕਰੋ ਮੇਰੀ ਤਪੱਸਿਆ ਭੰਗ ਬੰਦ ਨਾ ਕਰੋ ਮੈਨੂੰ ਨਾ ਤਪੱਸਿਆ ਮਿਲਦੀ ਇੱਥੇ ਹਾਂ ਮਾਨ ਸਰੋ ਮਾਨ ਸਰੋ ਇਹ ਵੀ ਦਾ ਫਿਰ ਹਲਾਇ ਕੋਲ ਆਜਾ ਆਜਾ ਅੱਦਲੇ ਪਹਿਲਾਂ ਸੁਰਤੀ ਲਾ ਯਾਰ ਤੂੰ ਤਾਂ ਮੇਰਾ ਭਤੀਜਾ ਜੇ ਮੈਂ ਤਾਂ ਤਾ ਤਨ ਸੁਆਵੀ ਨਹੀਂ ਨੇਂ ਡਿਆ ਜਾ ਤੇ ਸਾਨੂੰ ਆਪਣੇ ਨਾਲ ਰੱਖ ਸੰਜਾਨੇ ਲਾਈ ਦੇਰੇ ਦਸਰੂਪ ਕਰੀ ਬਾਬਾ ਜੀ ਉਟੇ ਫਰੇ ਗਏ ਤੇ ਛੱਡ ਦੋ ਹੁਣ ਗੱਲ ਹੁਣ ਅਸੀਂ ਪਿੰਡੋਂ ਬੜੀ ਦੂਰ ਆ ਗਏ ਹੋਏ ਆ ਤੈਨੂੰ ਲੱਭਦੇ ਲਪਾਉਂਦੇ ਮਾਰ ਮਤਲਬ ਇਹ ਆਏ ਤੇ ਖਾਨ ਨੂੰ ਲੈ ਤਲੇ ਇਹ ਖਾਨ ਨੂੰ ਬਾਲ ਪਤਾ ਨਹੀਂ ਸਾਡੀ ਤਾਂ ਠੰਡ ਲੱਗਣ ਲਈ ਆ ਤੂੰ ਮੇਰੀ ਠੰਡ ਠੰਡ ਲਾਉਣ ਦਾ ਤਾਂ ਨਹੀਂ ਤੇ ਉਤਰਾਂ ਦੇ ਮੈਨੂੰ ਠੰਡ ਲੱਗਦੀ ਨਹੀਂ ਮੈਨੂੰ ਤੇ ਰੱਬ ਵੱਲੋਂ ਦੁਬਾਰਾ ਹੈਗਾ ਵੀ ਠੰਡ ਨਹੀਂ ਲੱਗਣੀ ਨਾ ਗਰਮੀ ਨਾ ਠੰਡ ਟਿੱਕ ਕਰਦੇ ਫਿਰਦੇ ਰੰਡ ਰੰਡ ਉਹ ਅਸਲ ਤੇ ਆਂਦੇ ਨਾ ਖਾਣੇ ਲੱਦੀ ਥੱਲਿਓ ਵੇ ਬਾਰ ਬਾਰ ਪਾਇਓ ਕੋਟ ਜੈਕਟ ਪਾਈ ਹੈ ਠੰਡ ਇਹਨੂੰ ਵੀ ਲੱਗੇ ਸਵਾ ਗੁਰਾ ਜੀ ਗੱਲਾਂ ਨਹੀਂ ਕਰਨੀਆਂ ਬੇਟੂ ਦੇ ਮੂੰਹ ਵਾਲਿਓ ਤੂੰ ਹੀ ਦੱਸੋ ਵੀ ਤੂੰ ਕਿੱਧਰੋਂ ਆਏ ਜੇ ਕੀ ਕਰਨ ਆਏ ਜੇ ਅਸੀਂ ਅੱਜ ਤੈਨੂੰ ਲੱਗਦਾ ਤੈਨੂੰ ਲੱਗਦਾ ਹਾਂ ਵੀ ਸਾਡਾ ਹੀ ਤੇਰੇ ਨਾਲ ਰਿਸ਼ਤਾ ਹੈਗੀ ਆ ਤੇ ਤੇਰੇ ਨਾਲ ਸਾਡਾ ਕਾਰੋਬਾਰ ਹੈਗਾ ਉਹ ਮੈਂ ਕਿਤੇ ਅਰਸ਼ਾਂ ਤੇ ਚਲ ਗਿਆ ਹਾਂ ਉਹ ਮੇਰੀ ਹੁਣ ਸੁਣ ਨਹੀਂ ਗੱਲ ਠਾੜੀਆਂ ਤੇ ਅਰਸ਼ਾਂ ਤੇ ਟੱਟ ਕੇ ਨਹੀਂ ਮੈਂ ਉਹਨਾਂ ਦੇ ਬੰਦੇ ਦੇ ਪੁੱਤ ਵਾਂਗੂ ਮੇਰੇ ਲਾ ਕੋ ਭੱਜੋ ਨਹੀਂ ਨਾ ਮੈਂ ਕਾਲੀ ਪੂਤਨੀ ਸਾਧ ਲੈਣੀ ਜੇ ਹੁਣੇ ਉਹ ਸਾਧ ਲੈ ਕੋਈ ਗੱਲ ਨਹੀਂ ਉਹ ਵੀ ਸਾਡੇ ਨਾਲ ਹੀ ਬੋਊਗੀ ਤੇ ਮੈਂ ਅਛੇ ਮੇਰੇ ਕਾਜ਼ਰ ਇੱਕ ਵਾਰ ਤੂੰ ਮਰੇ ਕੋਈ ਠਾਗੇ ਲੈ ਕੇ ਤੋੜੀ ਉਹਨੂੰ ਕਰੀ ਨੀ ਨਹੀਂ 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 ਖੰਡਿਆ ਮੈਂ ਇਹਨੂੰ ਰਾਂ ਦੇਤੀ ਉਹ ਲੈ ਕੇ ਨਾਲ ਚਲੀਏ ਲੈ ਕੋ ਜੜੀ ਬੂਟੀਆਂ ਬੜੀਆਂ ਹੀ ਗੀਆਂ ਜਿਹੜੀਆਂ ਆਪਣੀਆਂ ਪਿੰਡ ਜੇ ਆਪਾਂ ਚੱਲ ਜਾਈਏ ਨਾ ਕੱਲ ਨੂੰ ਤੇ ਕਿਸੇ ਨੂੰ ਸ਼ੂਗਰ, ਬੀਪੀ ਹੈ ਬੁਖਾਰ ਵਗੈਰਾ ਟਾਈਫੇਟ ਦਾ ਸਾਰੇ ਇਲਾਜ ਇਸ ਬੰਦੇ ਕੋਲ ਹੈਗੀ ਤੇ ਇਸ ਬੰਦੇ ਦੇ ਨਾਲ ਹੀ ਆ ਭੜੀਏ ਭੜੇ ਮੋ ਤੇਰੇ ਰਹਿਣਾ ਤੂੰ ਕਦੋਂ ਦੀ ਵੱਲ ਵਾਲਾ ਸਦਾਈ ਸਦਾਈ ਉਹ ਸਭ ਨੂੰ ਬੜਾ ਲਾਉਣ ਦਿਆ ਵਾ ਨਹੀਂ ਲਾਉਂਦਾ ਆਪਾਂ ਹੋਰ ਓਏ ਉਹ ਪਹਿਲਾਂ ਪਹਿਲਾਂ ਇੱਧੇ ਪਹੁੰਚਾਉਂਦਾ ਹਰ ਇੱਕ ਆਪਾਂ ਇਹ ਨਾਲ ਰਹਿਣਾ ਵਾ ਮੈਂ ਹੋਈ ਤਾਂ ਕਹਿ ਰੇ ਨਾਲ ਹੀ ਰਹਿਣਾ ਬਸ ਬਸ ਇਹ ਆਪਾਂ ਨੇ ਹੱਲੇ ਗਈ ਇਹ ਆਪ ਕਾਲੇ ਭੂਤ ਹੈਗੇ ਆ ਤੇ ਇਹਨਾਂ ਨੇ ਕਿੱਥੋਂ ਭਜਣਾ ਕਾਲੀ ਚੜੇੜ ਕੋ ਮੈਨੂੰ ਲੱਗਦਾ ਸੱਤ ਪਤਨਾ ਦੀ ਤਾਰੂ ਜਿਹੜੀ ਮੈਂ ਕੈਦ ਕੀਤੀ ਸੀ ਨਾ ਟਾਕੀਆਂ ਲਾਉਣੀ ਫਫੜੇ ਕੁੱਟਨੀ ਉਹ ਵੀ ਸੱਤ ਨਹੀਂ ਪੈਣੀ ਆ ਉਹ ਲੈ ਜਨਾਨੀਆਂ ਚਾਚਾ ਚਾਚੀ ਦੇ ਆਪੇ ਛੇਤਰ ਮਾਰਨੇ ਮੈਂ ਕਹ ਬੱਚਣ ਕੇ ਇਹਨੂੰ ਚਾਚਾ ਮੈਂ ਤਾਂ ਤੇ ਕੁੱਟਿਆ ਵਾ ਇਹ ਸਾਨੂੰ ਇਦਾਂ ਭੇਜੇਗਾ ਨਾ ਤੇ ਚਾਚੀ ਨੂੰ ਆਪਾਂ ਡਰੈੱਸ ਦੱਸ ਦਾਂਗੇ ਵੀ ਇੱਥੇ ਬੈਠਾ ਹੀ ਉਹ ਕੰਡ ਕਾਲੀ ਭੂਤ ਨਾਲ ਮੇਂਡ ਵਾਲੇ ਸਾਰੇ ਖਦਾਂ ਕੇ ਨਾਲ ਕਾਲੀ ਭੂਤ ਨਹੀਂ ਕਿ ਕਿ ਕਿੰਨੇ ਜਹਾਂਦੇ ਲਿਖ ਦਿੰਦਾ ਸੀ ਪਰ ਜਿਆਦਾ ਮਨ ਲੈ ਸ਼ੁਰੂ ਕਰਤਾ ਹੀ ਹੁੰਦੇ ਹੋਵੇ ਠੀਕ ਕਰਦਾ ਪਿਆ ਹੋਵੇ ਸਾਨੂੰ ਮੰਨ ਮੰਨਦਾ ਆਂ ਉਂਤਰਾ ਦੀ ਟਾਰੀ ਮਹਾਂ 15 ਦੀ ਪਰਵੋ ਉਹ ਸੱਤ ਸਮੁੰਦਰਾਂ ਦੀ ਬਬਰੀਦੋ ਬਾਬਾ ਜੀ ਐ ਦਾਣੀ ਐ ਦਾਣੀ ਬਾਬਾ ਜੀ ਬੁੱਢੀ ਮਲੰਦੇ ਤੁਸੀਂ ਮਾਂ ਸੰਗਰੀ ਨੂੰ ਪਾਰ ਕੇ ਟਾਕੀਆਂ ਲਾਉਣ ਵਾਲੀ ਚਿੜੀਲ ਪਰਖ ਤੋ ਨੋਨੇ ਵੀ ਆਣਾ ਉਹਨੇ ਵੀ ਆਣਾ ਹੋਰ ਮੈਂ ਦਿਨ ਲਾ ਕੇ ਬੈਠਿਆ ਹਾਂ ਇਹ ਤਾਂ ਮਨ ਨੂੰ ਆ ਵੱਡੇ ਜਨ ਲੱਗਦੇ ਹੋ ਇਹਨਾਂ ਤੋਂ ਡਰਨ ਲਈ ਹਾਂ ਮੈਂ ਤੈਨੂੰ ਕਹਿੰਦਾ ਇੱਥੇ ਆ ਉਹ ਬੱਲੇ ਉਹਨੇ ਨਹੀਂ ਹੋਣਾ ਇਹਨਾਂ ਨੂੰ ਦੂਰ ਲੈ ਜਾ ਮੇਰੇ ਤੋਂ ਉਹਨੇ ਨਹੀਂ ਆਣਾ ਬੱਲੇ ਉਹ ਨਹੀਂ ਹੁੰਦੀ ਹੁਣ ਇਹਦੇ ਚਾਚੀ ਆਊਗੀ ਜੇ ਚਾਚੀ ਆਊਗੀ ਇੱਥੇ ਕਾਲੀ ਪੂਤਨੀ ਲਾਲ ਪੂਤਨੀ ਸਵਾਹ ਸਵਾਹ ਤਸਨਾ ਉਹ ਨਾ ਜੱਤੀ ਆਸ਼ੇਤੀਆ ਇਹਨਾਂ ਨੂੰ ਕੰਧਾਂ ਨੂੰ ਮੇਰੇ ਗਲਾਂ ਲਾ ਆ ਉਹਨੇ ਨਹੀਂ ਉਹ ਕੱਢ ਲਾ ਗਾ ਹਾਂ ਉਹਨੇ ਨਹੀਂ ਆਉਣਾ ਜੂਰੇ ਇਹ ਚਾਚੀ ਨੇ ਐਵੇਂ ਨਹੀਂ ਇਹਨੂੰ ਕੱਢਿਆ ਆ ਜੇ 40 ਭੂਤਨੀ ਤੇ ਦੂਜੀ ਭੂਤਨੀ ਲੱਭਦਾ ਫਿਰ ਇੱਥੇ ਤੇ ਬਖੰਡ ਵਾਲਾ ਹੋਲੇ ਚਾਲ ਖਾਨ ਨੂੰ ਚਾਲ ਲੈ ਲੈ ਬਾਤ ਰੋਦੀ ਲੈ ਚੱਲ ਪਿੰਡ ਤੇ ਤੇਰੀ ਦਾਦਾ ਰੱਦ ਤੋ ਬਾਗ ਬਾਹੇ ਤੱਬੇ ਦੇ ਦੋ ਮੇਰੀ ਜੜੀ ਮਾਟੀ ਦਾ ਮੈਨੂੰ ਲੈ ਲੈਂ ਦੋ ਛੋਟਾ ਵੀ ਬੁੱਢੀ ਜੀ ਛੋਟੇ ਆਪਣੀ ਇਹ ਦੁੱਤੀ ਕਿੱਡੀ ਇਹਨਾਂ ਨਾਲ ਨਹੀਂ ਆਉਂਦੀਆਂ ਆਪਣਾ ਨਾਂ ਪੁਰਾਣਾ ਤੇ ਆਹ ਇਹ ਦਿਨਾਂ ਨਹੀਂ ਆ ਬੜਾ ਦੱਸ ਤੂੰ ਤੇ ਬਣਾਏ ਪਤੀਜਾ ਦੂਰੀ ਇਹਨਾਂ ਫੇਤਲੇ ਗੱਲ ਚ ਬਾਪ ਆਤੀ ਆ ਪਤਾ ਨੂੰ ਪਤਾ ਨਾ ਮੈਨੂੰ ਮੈਂ ਇਹਨਾਂ ਤੋਂ ਡਰਦਾ ਮੈਂ ਇਹਨਾਂ ਪਹਾੜੀਆਂ ਦੇ ਵਿੱਚ ਆਇਆ ਉਹ ਆ ਬਰਫ ਦੇ ਗੁਫਾਵਾਂ ਦੇ ਵਿੱਚ ਆਇਆ ਮੈਨੂੰ ਮੈਂ ਕਦੇ ਕੋਈ ਕਿਸ ਜਾਨਵਰ ਕੋ ਨਹੀਂ ਡਰਿਆ ਕਿਸੇ ਹੋਰ ਚੀਜ਼ ਕੋ ਨਹੀਂ ਡਰਿਆ ਉਹ ਸਾਰੀਆਂ ਕੰਤਰ ਵਿਦਿਆ ਮੈਂ ਕਰ ਲੀਆਂ ਇਹਨਾਂ ਨੇ ਫੇਰ ਆ ਕੇ ਮੈਨੂੰ ਲੱਭ ਲਿਆ ਇਹਦੇ ਉਹਨਾਂ ਚੜੇਲਾਂ ਤੋਂ ਵੀ ਵੱਡੇ ਭੂਤ ਆ ਯਾਰ ਕੀ ਕਰਾਂ ਮੈਂ ਇਹਨਾਂ ਬੰਦਿਆਂ ਦਾ ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਵੀ ਮੈਂ ਇਹਨਾਂ ਨੂੰ ਕਿਤਰਾ ਗਲੋਂ ਲਾਵਾਂ ਚਾਹੇ ਇਹਨਾਂ ਨੂੰ ਜਾਣਦੇ ਆ ਸਾਰਾ ਕੁਝ ਇਹਨਾਂ ਨੂੰ ਜਾਣਦਿਆ ਵਾ ਪਰ ਨਹੀਂ ਉਹੋ ਗੱਲ ਰਾਜੂ ਪਸੂੜੀ ਭਾ ਜਿੰਨੀ ਮਰਜ਼ੀ ਬਣਾ ਦੂਰੀ ਆਪਣੇ ਆਨੇ ਤਨੂੰ ਗੱਲ ਚ ਬਾ ਪਾ ਹੀ ਲੈਣੀ ਆ ਤਨੂੰ ਫਾੜੀ ਲੈਣਾ ਵਾ ਜਿਤਰਾ ਮਰਜ਼ੀ ਆ ਸਿਆਣੇ ਕਹਿੰਦੇ ਹੁੰਦੇ ਨਾ 100 ਹੱਥ ਰੱਸਾ ਸਿਰੇ ਤੇ ਡੰਡ ਉਹੋ ਹੀ ਹਿਸਾਬ ਆ ਵੀ ਨਵਾਂ ਤੋਂ ਮਾਸ ਜਿਹੜਾ ਉਹ ਕਦੀ ਵੀ ਵੱਖ ਨਹੀਂ ਹੁੰਦਾ ਜੇ ਕਰਮ ਮਿਰਚਾ ਦੇ ਦੀ ਨੂੰਹ ਵੱਖਦੇ ਉਤਰਾ ਹੀ ਕੰਜਰ ਭਤੀਜੇ ਹੁੰਦੇ ਆ ਆ ਕੇ ਲਾਬ ਹੀ ਲੈਂਦੇ ਆ ਚਲੋ ਫੇਰ ਵੀ ਪਰਿਵਾਰ ਆ ਜਾਣਾ ਹੀ ਪੈਣਾ ਹਣਾ ਚੱਲਨੇ ਆ ਫੇ ਹੁਣ ਕੀ ਕਰੀਏ ਭਵਤੀ ਦਾ ਭੰਗ ਹੋ ਹੀ ਗਈ ਆ ਤਕ ਤੈ ਆ ਓਏ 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 ਓ ਪੱਥਰ ਦੀ ਛੇਲ ਵਰ ਗਿਆ ਹਾਂ ਇਹ ਤੇ ਕੁਛ ਵੀ ਨਹੀਂ ਆ ਉਹ ਜਿਹੜੇ ਸਾਹਮਣੇ ਪਾੜ ਦੇਖਦੇ ਨਾ ਆ ਵੇਖਾ ਸਾਹਮਣੇ ਦੇਖਣ ਦੇ ਨਾ ਜਿੰਨੇ ਵੀ ਇਹ ਸਾਰੇ ਮੇਰੇ ਵਾਸਤੇ ਆ ਅੱਖੇ ਤੇ ਮੈਂ ਤੁਹਾਨੂੰ ਹੁਣ ਇਹਨਾਂ ਦੇ ਵਿੱਚ ਦੱਬਦਾ ਨਾਰਾ ਨਰੇ ਨਾ ਜੀ ਨਾ ਮੇਰੇ ਕੋਲ ਆ ਹੋਇਆ ਜੀਆਂ ਸ਼ਕਤੀਆਂ ਨੇ ਆਹੋ ਆਹ ਜੀਆਂ ਚੜੇਲਾ ਨੇ ਨਾ ਪਰ ਤੁਸੀਂ ਮੇਰੇ ਭਤੀਜੇ ਜੋ ਤੁਹਾਨੂੰ ਮੈਂ ਕੁਛ ਕਹਿਵ ਨਹੀਂ ਸਕਦਾ ਕੋਈ ਹੋਰ ਬੰਦਾ ਹੁੰਦਾ ਨਾ ਤੇ ਤੁਹਾਨੂੰ ਮੈਂ ਪਸਮ ਕਰਕੇ ਆਹ ਸਾਹਮਣੇ ਪਾੜ ਦੇ ਤੁਰ ਜਾਣਾ ਦੇਰ ਕਬਿੰਦਰਾ ਵਿਰਾਗਰਾ ਮੇਰੇ ਚਾਹ ਤਾਣੇ ਵਾਂਗੂ ਜਾਗਣਾ ਗਾ ਬਾਰ ਮਣਾਂ ਜਨਾਨੀ ਦਾ ਨਾਮ ਲੈਣ ਦਿਆ ਉਹ ਮੈਂ ਕਹਿਆ ਤੂੰ ਇਹ ਸਭੋ ਇੱਥੇ ਸਭੋ ਰੱਖਾਇ ਨੇ ਚਰੇਲਾ ਜਿਹੜਾ ਲਾ ਸਾਰੀਆਂ ਮਹਤੇ ਵਾਸਤੇ ਜਾ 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 ਕੇ ਦੱਸੋ ਮਾ ਆਪਣੀ ਨੂੰ ਜਾ ਚਾਚੀ ਤੇ ਸੀ ਮੇਰੇ ਮਤੇ ਲੱਗੂ ਤੇ ਫੇਰ ਵੀ ਆ ਨਾ ਉਹ ਮੈਂ ਕਿ ਮਤੇ ਦੇ ਉਹ ਐਨ ਕਿਸੇ ਨੂੰ ਪਾ ਦਾ ਜਾਂ ਨੂੰ ਆਏ ਤੂੰ ਜੇ ਨਿਆ ਮਰਜੀ ਲਿਖਣਾ ਪਾਵ ਆ ਆਹੋ ਮੈਂ ਕੋਈ ਗੱਲ ਨਹੀਂ ਸਾਨੂੰ ਚੱਲ ਜੇ ਗਾ ਇਹ ਲੱਭ ਲਾਂਗੇ ਤੈਨੂੰ ਚਾਚਾ ਇਹ ਸਾਡੇ ਸਾਹਮਣੇ ਬੋਲਣ ਜੋਗਾ ਯਾਰ ਉਹਦੇ ਸਾਹਮਣੇ ਬੋਲਿਆ ਵੀ ਕੁਝ ਵੀ ਜਦੋਂ ਬੱਚੀ ਆ ਨਾ ਤੇ ਗਲੀ ਚ ਭੱਜਿਆ ਹੀ ਉਦੋਂ ਹਾਂ ਉਹ ਚਾਚਾ ਉਹ ਪੁੱਤਿਆ ਬੂੜੀ ਰੰਗ ਬਰਨਿਆ ਪਾ ਗਿਆ ਇਹ ਤਨ ਵਾਕਿਆ ਉਹ ਲੋ ਪੈਟ ਉੱਤੇ ਕੁਰਤਾ ਤੇ ਇਥੇ ਜੋਗੀ ਬਣਿਆ ਹੀ ਉਹ ਪਾ ਗਿਆ ਭੱਜ ਗਿਆ 2:00 ਵਜੇ ਦੋ ਕੰਦਾ ਭਰ ਗਿਆ ਹਣ ਚਾਚੀ ਦੇ ਦੋ ਹਾਂ ਤੇ ਹੋਰ ਕੀ ਉਹ ਚਿਬੜ ਨਾਲ ਰੋਟੀ ਖਾਣ ਵਾਲਿਓ ਹਾਂਜੀ ਹਾਂਜੀ ਉਹ ਲੂਨ ਦੇ ਨਾਲ ਟਮਟਰ ਨੂੰ ਕੀ ਹੁਣ ਮੈਂ ਕਹਾ ਨਹੀਂ ਕਹਣਾ ਮੈਂ ਤੁਸੀਂ ਦੇ ਵੀ ਪੁੱਤੀ ਜੇ ਤੁਹਾਨੂੰ ਪਤਾ ਹੀ ਕੋਈ ਨਹੀਂ ਚਿਬੜ ਦੇ ਮੂੰਹ ਵਾਲਿਓ ਓਏ ਇਹਦਾ ਰੈਸ਼ਨ ਆ ਜਦੋਂ ਪਹਾੜੀਆਂ ਚਾਈਦਾ ਨਾ ਭਗਤੀ ਦਾ ਨਾ ਓ ਸਾਦਾ ਨੂੰ ਕੀ ਸਵਾਦ ਆ ਨਾ ਆਹ ਵੀ ਗੱਲ ਠੀਕ ਆ ਰੋਟੀ ਮੇਰੇ ਨਾਲ ਮੇਰੇ ਹਾਂ ਹਾਲੇ ਤੂੰ ਨੱਚ ਲਈ